ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਵੀਹ ਮਈ ਤੱਕ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਛੇ ਸੱਤ ਦਿਨ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਮੌਸਮ ਵਿਭਾਗ ਦੇ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਨੇ। ਅੱਜ ਉਹ ਸਾਰੀ ਰਿਪੋਰਟਾਂ ਇਸ ਵੀਡੀਓ ਦੇ ਵਿੱਚ ਦੇਖਦੇ ਹਾਂ ਜੀ। ਇਸ ਲਈ ਨਾ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਜੋ ਕਿ ਤੁਹਾਡੀ ਸਕਰੀਨ ਤੇ ਨੇ, ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹੋ ਇਸ ਵੇਲੇ ਮੌਸਮ ਲਗਭਗ ਸਾਫ਼ ਹੈ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਔਰ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ ਦੇ ਵਿੱਚ ਵੀ। ਹਾਲਾਂਕਿ ਰਾਜਸਥਾਨ ਦੇ ਵਿੱਚ ਇੱਕ ਹਲਕੇ ਲੈਵਲ ਦਾ ਸਿਸਟਮ ਹੈ ਜਿਹੜਾ ਐਕਟੀਵੇਟ ਹੈ। ਰਾਜਸਥਾਨ ਦੇ ਉੱਤੇ ਦੇਖ ਸਕਦੇ ਹੋ ਕਿ ਬੀਕਾਨੇਰ ਦੇ ਉੱਤੇ ਬਣਿਆ ਬੱਦਲ ਜਿਹੜਾ ਕਿ ਆਉਂਦੇ ਦੋ ਤਿੰਨ ਘੰਟਿਆਂ ਤੱਕ ਰਾਜਸਥਾਨ ਦੇ ਪੂਰਬੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਹਲਕੇ ਲੈਵਲ ਦੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਦੂਜੇ ਪਾਸੇ ਪੰਜਾਬ ਦੀ ਗੱਲ ਕਰੀਏ ਜੀ, ਆਉਂਦੇ ਜਿਹੜੇ ਤਿੰਨ ਚਾਰ ਘੰਟੇ ਨੇ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਬਣ ਸਕਦੀ ਹੈ। ਪਾਕਿਸਤਾਨ ਦੇ ਉੱਤੇ ਬਣਿਆ ਹਲਕੇ ਲੈਵਲ ਦਾ ਸਿਸਟਮ ਪ੍ਰਭਾਵਿਤ ਕਰ ਸਕਦਾ ਪੰਜਾਬ ਦੇ ਕੁਝ ਖੇਤਰਾਂ ਨੂੰ ਅਗਲੇ ਪੰਜ ਛੇ ਘੰਟਿਆਂ ਤੱਕ, ਯਾਨੀ ਕਿ ਰਾਤ ਨੂੰ ਜਿਹੜੇ ਆ ਕੁਝ ਖੇਤਰਾਂ ਦੇ ਵਿੱਚ ਹਲਕੀ ਬੱਦਲਵਾਈ ਜਿਹੜੀ ਆ ਐਂਟਰ ਕਰ ਸਕਦੀ ਹੈ, ਖਾਸ ਕਰ ਗੁਰਦਾਸਪੁਰ, ਪਠਾਨਕੋਟ ਦੇ ਖੇਤਰਾਂ ਦੇ ਵਿੱਚ, ਤੇ ਹਲਕੀ ਕਿਣਮਿਣ ਦੀ ਉਮੀਦ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਬਣ ਗਈ ਹੈ ਜੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ ਆਉਣ ਵਾਲੇ ਦਿਨਾਂ ਦੀ, ਸਕਰੀਨ ਤੇ ਦੇਖ ਸਕਦੇ ਹੋ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਚੌਦਾਂ ਤਰੀਕ ਤੋਂ ਲੈ ਕੇ ਜੇਕਰ ਗੱਲ ਕੀਤੀ ਜਾਵੇ ਜੀ ਆਉਂਦੇ ਛੇ ਸੱਤ ਦਿਨਾਂ ਦੀ, ਯਾਨੀ ਕਿ ਉੱਨੀ ਵੀਹ ਤਰੀਕ ਤੱਕ ਕੋਈ ਐਕਟਿਵ ਲੈਵਲ ਦਾ ਜਿਹੜਾ ਪੱਛਮੀ ਸਿਸਟਮ ਹੈ ਉਹਦਾ ਜਾਪ ਨਹੀਂ ਰਿਹਾ ਤੇ ਮੌਸਮ ਹੁਣ ਆਪਣਾ ਗਰਮ ਰਹਿਣ ਵਾਲਾ ਜੀ, ਖੁਸ਼ਕ ਰਹੇਗਾ ਤੇ Yellow ਅਲਰਟ ਜਾਰੀ ਕੀਤੇ ਜਾ ਚੁੱਕੇ ਨੇ। ਹੀਟ ਵੇਵ ਦੇ ਅਲਰਟ ਤੁਸੀਂ ਦੇਖ ਸਕਦੇ ਹੋ ਕਿ ਲੂ ਜਿਹੜੀ ਆ ਹੁਣ ਚੱਲਦੀ ਵੇਖੀ ਜਾਏਗੀ। ਸੋਲਾਂ ਤਰੀਕ ਤੋਂ ਜਿਹੜੇ ਨੇ ਗਰਮ ਹਵਾਵਾਂ ਚੱਲਣਗੀਆਂ ਤੇ ਹੀਟ ਵੇਵ ਦੀ ਕੰਡੀਸ਼ਨ ਜਿਹੜੀ ਹੈ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਰਹੇਗੀ। ਇਸ ਲਈ ਗਰਮੀ ਦਾ ਹੁਣ ਜਿਹੜਾ ਦੌਰ ਹੈ ਉਹ ਹੁਣ ਸ਼ੁਰੂ ਹੋਣ ਜਾ ਰਿਹਾ ਜੀ। ਟੈਂਪਰੇਚਰ ਪੰਤਾਲੀ ਛਿਆਲੀ ਨੂੰ ਜਿਹੜੇ ਆ ਪਾਰ ਕਰਨਗੇ ਆਉਂਦੇ ਤਿੰਨ ਚਾਰ ਦਿਨਾਂ ਤੱਕ, ਤੇ ਇਸ ਲਈ ਮੌਸਮ ਵਿਭਾਗ ਵੱਲੋਂ ਚੇਤਾਵਨੀ ਜਿਹੜੀ ਹੈ ਜਾਰੀ ਕੀਤੀ ਜਾ ਚੁੱਕੀ ਹੈ ਕਿ ਗਰਮੀ ਤੋਂ ਆਪਣਾ ਬਚਾਅ ਰੱਖਿਆ ਜਾਵੇ ਜੀ, ਤੇ Yellow ਅਲਰਟ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ। ਤੇ ਤੁਹਾਨੂੰ ਇੱਥੇ ਦੱਸ ਦਈਏ ਵੀਹ ਤਰੀਕ ਤੱਕ ਕੋਈ ਨਵਾਂ ਸਿਸਟਮ ਆਉਂਦਾ ਜਾਪ ਨਹੀਂ ਰਿਹਾ। ਵੀਹ ਤੋਂ ਬਾਅਦ ਪੱਚੀ ਛੱਬੀ ਤਰੀਕ ਤੱਕ ਜਿਹੜੇ ਆ ਹਲਕੇ ਲੈਵਲ ਦੇ ਦੋ ਸਿਸਟਮ ਆਉਣਗੇ ਜੀ। ਤਗੜੇ ਲੈਵਲ 'ਤੇ ਮੀਂਹ ਦੀ ਉਮੀਦ ਉਹਨਾਂ ਤੋਂ ਵੀ ਨਹੀਂ ਹੈਗੀ ਤੇ ਫਿਲਹਾਲ ਮਈ ਦੇ ਅਖੀਰ ਤੱਕ ਜਿਹੜੇ ਆ ਮੀਂਹ ਦੀ ਉਮੀਦ ਆਪਾਂ ਲਗਾ ਸਕਦੇ ਹਾਂ। ਫਿਲਹਾਲ ਮੌਕੇ ਤੱਕ ਦੀਆਂ ਅਪਡੇਟ ਤੁਹਾਨੂੰ ਇਸ ਚੈਨਲ 'ਤੇ ਜਿਹੜੀਆਂ ਦਿੰਦੇ ਰਹਾਂਗੇ ਨਾਲ ਦੇ ਨਾਲ ਰੈਗੂਲਰ ਤੌਰ 'ਤੇ, ਤੇ ਵੀਹ ਤਰੀਕ ਤੱਕ ਮੌਸਮ ਲਗਭਗ ਹੁਣ ਆਪਣਾ ਸਾਫ਼ ਰਹੇਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।